ਪੀਰ ਫਕੀਰ ਆਉਂਦੇ ਆ, ਆਉਂਦੇ ਆ ਜੀ।
ਮੈਂ ਇਹ ਗੱਲ ਕਹੀ ਨਹੀਂ, ਮੈਂ ਇਹ ਗੱਲ ਕਹਿ ਕਹਿ ਹੀ ਨਹੀਂ ਰਿਹਾ ਵੀ ਮੇਰੇ ਵਿੱਚ ਕੋਈ ਬਾਬਾ ਹੈ।
ਸਾਨੂੰ ਦੱਸ ਦਿਓ ਵੀ ਆਹ ਪੰਜ ਸੌ ਦੇ ਨੋਟ ਚੱਕਰ ਕਿੰਨੇ ਆ, ਮੈਂ ਤੁਹਾਡਾ ਮੁਰੀਦ ਬਣ ਜਾਊਂਗਾ।
ਦੂ
ਤੁਹਾਡੇ ਬਾਬੇ ਨੇ, ਕਿਸੇ ਫਕੀਰ ਨੇ, ਸੰਤ ਨੇ ਤੁਹਾਨੂੰ ਦੱਸਤਾ ਵੀ ਬੀਬੀ ਦੀਆਂ ਇੰਨੀਆਂ ਟੀਨਾਂ ਤੇਰੇ ਘਰੇ ਪਾਉਣ ਲੱਗਦੀ ਹੈ, ਆਹ ਤਾਂ ਤੈਨੂੰ ਦੱਸਤਾ। ਤੁਹਾਨੂੰ ਇਹ ਨਹੀਂ ਦੱਸਿਆ ਵੀ ਤੇਰਾ ਅੱਜ ਪਜਾਮਾ ਉੱਥੇ ਢਿੱਲਾ ਹੋ ਜਾਣਾ ਜਾਂ ਖੁੱਲ ਜਾਣਾ। ਇੱਕ ਚੱਲਦੇ ਦੀਵਾਨ ਵਿੱਚ ਤੁਸੀਂ ਮਤਲਬ ਨੱਚ ਰਹੇ ਹੋ ਜਾਂ ਲੋਰ ਤੁਹਾਡੇ 'ਚ ਜਿਹੜੀ ਕਹਿ ਰਹੇ ਹੋ, ਉੱਥੇ ਤੁਹਾਡਾ ਪਜਾਮਾ ਖੁੱਲ ਜਾਂਦਾ ਹਨਾ। ਪਜਾਮਾ ਖੁੱਲਣ ਤੋਂ ਬਾਅਦ ਵੀ ਇੱਕ ਸੇਵਾਦਾਰ ਦੇ ਹੱਥ ਤੇ ਖੱਟਾ ਸਰੋਪਾ ਜਿਹੜਾ ਰੱਖਿਆ ਵਾ ਮੁੰਡਾ ਨੌਜਵਾਨ,
ਜੀ
ਉਹ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਖੱਟਾ ਸਰੋਪਾ ਇਹਦੇ ਹੱਥ ਤੇ ਮੈਂ ਰਖਾ ਦੇਵਾਂ ਮੇਰਾ ਪਜਾਮਾ ਖੁੱਲ ਜਾਣਾ। ਪਜਾਮਾ ਦੱਸੋ ਦੱਸੋ ਮੈਨੂੰ ਜਵਾਬ ਦੇ ਦਿਓ।
ਹਾਂਜੀ, ਜਿਹੜਾ ਤੁਸੀਂ ਬਾਬਾ ਜੀ ਕਹਿ ਰਹੇ ਹੋ ਕਿ ਇਹਨਾਂ ਦਾ ਪਜਾਮਾ ਖੁੱਲ ਚੁੱਕਿਆ, ਜੇ ਬਾਬਾ ਜੀ ਮੇਰੇ ਪਹਿਲੀ ਗੱਲ ਤਾਂ ਮੇਰੇ ਕਿਸੇ ਪਜਾਮੇ ਦੇ ਵਿੱਚ ਨਾਲਾ ਨਹੀਂ ਹੈਗਾ, ਮੈਨੂੰ ਨਾਲੇ ਰਾਹੀਂ ਮੇਰੇ ਤੇ ਐਲੀਗੇਸ਼ਨ ਲਾਇਆ ਗਿਆ।
ਆ ਥੋੜਾ ਜਿਹਾ ਬਾਹਰ ਭੇਟ ਦਿਓ ਜੀ। ਹੂੰ ਨਹੀਂ ਨਾਲਾ ਨਹੀਂ।
ਦੂਸਰੀ ਗੱਲ ਉਹ ਬਾਬਾ ਜੀ, ਜੇ ਮੇਰਾ ਪਜਾਮਾ ਖੁੱਲੂਗਾ ਲੱਕ ਤੋਂ, ਇੱਕ ਨਾਲੇ ਦੇ ਜ਼ੋਰ ਨਾਲ, ਲਸਟਕ ਦੇ ਜ਼ੋਰ ਨਾਲ ਪਜਾਮਾ ਖੜਾ ਹੋਇਆ, ਜੇ ਉੱਥੋਂ ਨਾਲਾ ਟੁੱਟੂਗਾ ਤਾਂ ਪਜਾਮਾ ਥੱਲੇ ਡਿੱਗੂਗਾ।
ਹੂੰ ਹੂੰ
ਉਹਨੂੰ ਢਿੱਲਾ ਕਹਿ ਸਕਦੇ ਆ ਕਿਉਂਕਿ ਉਹ ਟੁੱਟਿਆ ਨਹੀਂ। ਇਸ ਗੱਲ ਦੇ ਲਈ ਜਿੱਥੇ ਮੈਨੂੰ ਮਰਜ਼ੀ ਚੜਵਾ ਸਕਦੇ ਹੋ।
ਨਹੀਂ ਤੁਹਾਡੇ ਬਾਬੇ ਨੇ, ਇੱਕ ਮਿੰਟ, ਤੁਹਾਡੇ ਬਾਬੇ ਨੇ, ਵੇਖੋ ਵੇਖੋ ਮੈਂ ਤੁਹਾਡਾ ਸਵਾਲ, ਤੁਹਾਡੇ ਬਾਬੇ ਨੇ, ਇੱਕ ਮਿੰਟ ਜੀ, ਤੁਹਾਡੇ ਬਾਬੇ ਨੇ, ਕਿਸੇ ਫਕੀਰ ਨੇ, ਸੰਤ ਨੇ ਤੁਹਾਨੂੰ ਦੱਸਤਾ ਵੀ ਬੀਬੀ ਦੀਆਂ ਇੰਨੀਆਂ ਟੀਨਾਂ ਤੇਰੇ ਘਰੇ ਪਾਉਣ ਲੱਗਦੀ ਹੈ, ਆਹ ਤਾਂ ਤੈਨੂੰ ਦੱਸਤਾ।
ਦੂਸਰੀ ਗੱਲ ਜਿਹੜਾ ਤੁਸੀਂ ਕਹਿ ਰਹੇ ਹੋ ਪਰਨਾ
ਤੁਹਾਨੂੰ ਇਹ ਨਹੀਂ ਦੱਸਿਆ ਵੀ ਤੇਰਾ ਅੱਜ ਪਜਾਮਾ ਉੱਥੇ ਢਿੱਲਾ ਹੋ ਜਾਣਾ ਜਾਂ ਖੁੱਲ ਜਾਣਾ।
ਨਹੀਂ।
ਅੱਛਾ, ਫਿਰ ਤੁਸੀਂ ਖੱਟਾ ਪਰਨਾ ਕਿਉਂ ਬਣਾਉਂਦੇ ਹੋ ਜੀ? ਕਿਉਂਕਿ ਵੇਖੋ ਇਹ ਗੁਰੂ ਮਹਾਰਾਜ ਦੀ ਦਸਤਾਰ ਹੈ, ਇਹ ਬਖਸ਼ਿਸ਼ ਹੈ ਬਹੁਤ ਵੱਡੀ।
ਹਾਂਜੀ
ਮੈਂ ਸਿੱਖੀ ਦੀ ਵੀ ਪਹਿਲਾਂ ਗੱਲ ਕੀਤੀ ਹੈ। ਇਹ ਵੀ ਇੱਕ ਜਿਹੜਾ ਸਿਰਪਾਊ ਆ ਕੇਸਰੀ ਆਪਣਾ ਹਨਾ, ਤੇ ਇਹ ਬਖਸ਼ਿਸ਼ ਹੈ ਨਾ ਗੁਰੂ ਮਹਾਰਾਜ ਦੀ, ਤੇ ਤੁਸੀਂ ਉਹਨੂੰ ਤੇੜ ਬੰਨੀ ਜਾਂਦੇ ਹੋ।
ਜੀ, ਹਾਂਜੀ ਹਾਂਜੀ।
ਇਹ ਇਹ ਇਹਦੇ ਬਾਰੇ ਕੀ ਤੁਹਾਡਾ ਸਵਾਲ ਹੈ?
ਨਹੀਂ, ਮੇਰਾ ਕੋਈ ਸਵਾਲ ਨਹੀਂ ਬਾਬਾ ਜੀ। ਜੇ ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਉਸ ਦੇ ਹੱਥ ਦੇ ਉੱਤੇ ਇੱਕ ਅੱਧੇ ਮੀਟਰ ਦਾ ਕੱਪੜਾ ਬੰਨਿਆ ਹੋਇਆ ਸੀ ਪੀਲੇ ਰੰਗ ਦਾ, ਕਿਉਂਕਿ ਹਾਂਜੀ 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 ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੱਕ ਪੀਲੇ ਰੰਗ ਦਾ ਤੂੰ ਗੁਰੂਆਂ ਦਾ, ਮੈਂ ਗੁਰੂਆਂ ਦਾ ਵਿਰੋਧ ਨਹੀਂ ਕਰ ਰਿਹਾ ਬਾਬਾ ਜੀ, ਮੈਂ ਬਹੁਤ ਗੁਰਦੁਆਰੇ ਬਹੁਤ ਜ਼ਿਆਦਾ ਜਾਂਦਾ, ਬਹੁਤ ਜ਼ਿਆਦਾ ਮੰਨਦਾ ਮੈਂ ਗੁਰੂਆਂ ਨੂੰ।
ਉਸ ਵਕਤ ਤੁਹਾਡੇ ਕੋਲ ਪਰਨਾ ਹੈ ਨਹੀਂ ਸੀ ਕੋਈ? ਨਹੀਂ, ਭਲਾ ਅੱਧਾ ਹੋਵੇ, ਵੇਖੋ ਰੰਗ ਤੇ ਕੇਸਰੀ ਹੈ ਨਾ, ਇਹ ਬਖਸ਼ਿਸ਼ ਦਾ। ਹੂੰ ਨਹੀਂ, ਜੇ ਤੁਸੀਂ ਗੁਰਦੁਆਰੇ, ਇੱਕ ਮਿੰਟ ਇੱਕ ਮਿੰਟ, ਨਹੀਂ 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 ਸੁਣੋ ਬਾਬਾ ਜੀ, ਬਾਬਾ ਜੀ, ਬਾਬਾ ਜੀ, ਜੇ ਤੁਸੀਂ ਇੱਕ ਮਿੰਟ, ਜੇ ਤੁਸੀਂ ਗੁਰਦੁਆਰੇ ਜਾਂਦੇ ਹੋ ਤੇ ਗੁਰੂ ਸਾਹਿਬ ਤੇ ਕਹਿੰਦੇ ਆ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ।
ਜੇ ਤੁਸੀਂ ਕਹਿ ਰਹੇ ਹੋ ਵੀ ਇਹ ਮੈਂ ਗਲਤ ਕੀਤਾ ਤਾਂ ਮੈਂ ਤੁਹਾਡੇ ਮੂਹਰੇ ਸਾਰੀ ਦੁਨੀਆ ਤੋਂ ਇਹ ਮਾਫੀ ਚਾਹਣਾ ਵੀ ਗਲਤੀ ਹੋਈ ਹੈ ਤਾਂ
ਰਮਾਇਣ ਪੜ੍ਹੀ ਹੈ ਤੁਸੀਂ?
ਦੱਸੋ ਬਾਬਾ ਜੀ, ਦੱਸੋ ਬਾਬਾ ਜੀ, ਦੱਸੋ ਬਾਬਾ ਜੀ।
ਨਹੀਂ, ਰਮਾਇਣ ਪੜ੍ਹੀ ਹੈ? ਨਹੀਂ, ਮੈਂ ਰਮਾਇਣ ਚੋਂ ਦੱਸਦਾ ਤੈਨੂੰ। ਕੁਰਾਨ ਸ਼ਰੀਫ ਪੜ੍ਹੀ ਹੈ ਤੁਸੀਂ?
ਹਾਂਜੀ,
ਕਾਲਕਾ ਮਾਤਾ ਦੇ ਕਿੰਨੇ ਰੂਪ ਹੈ?
ਚਾਰ ਰੂਪ।
ਕਿਹੜੇ ਕਿਹੜੇ ਰੂਪ ਹੈ?
ਬਾਬਾ ਜੀ ਮੈਂ ਇੰਨਾ ਸਵਾਲ ਨਹੀਂ ਦੇ ਸਕਦਾ ਜਵਾਬ, ਜਿੰਨਾ ਕੁ ਮੇਰੇ ਮਾਲਕਾਂ ਨੇ, ਮੇਰੇ ਗੁਰੂਆਂ ਨੇ ਮੈਨੂੰ ਬੰਦਗੀ ਚ ਸਿਖਾਇਆ, ਮੈਂ ਤੁਹਾਨੂੰ ਉਹਨਾਂ ਦੱਸ ਸਕਦਾ।
ਨਹੀਂ, ਚਲੋ ਚਲੋ ਕੋਈ ਗੱਲ ਨਹੀਂ ਬਾਬਾ ਜੀ, ਕੋਈ ਨਹੀਂ ਕੋਈ ਨਹੀਂ ਨਹੀਂ ਜਦੋਂ ਆਪਾਂ ਬਾਬਾ ਜੀ ਇੱਧਰ ਗੱਲ ਕਰੋ, ਇੱਧਰ ਉਧਰ ਨਾ ਦੇਖੋ। ਜਦੋਂ ਆਪਾਂ ਨੂੰ ਕਿਸੇ ਦੇਵੀ ਦੇਵਤੇ ਬਾਰੇ ਗਿਆਨ ਨਹੀਂ, ਆਪਾਂ ਨੂੰ ਰਮਾਇਣ ਬਾਰੇ, ਕੁਰਾਨ ਸ਼ਰੀਫ ਬਾਰੇ, ਤੂੰ ਮੈਨੂੰ ਪੁੱਛ ਗੁਰੂ ਗ੍ਰੰਥ ਸਾਹਿਬ ਜੀ ਤੋਂ ਜੋ ਪੁੱਛਣਾ ਪੁੱਛ, ਤੈਨੂੰ ਛੁੱਟੀ, ਖੁੱਲੀ ਛੁੱਟੀ।
ਨਹੀਂ ਬਾਬਾ ਜੀ, ਮੈਂ ਤੁਹਾਡੇ ਨਾਲ ਕੋਈ ਕੁਐਸਚਨ ਨਹੀਂ ਕਰ ਸਕਦਾ।
ਸੁਣੋ, ਨਹੀਂ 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 ਸੁਣੋ, ਜਦੋਂ ਆਪਾਂ ਨੂੰ ਗਿਆਨ ਨਹੀਂ, ਆਪਾਂ ਇੱਕ ਸੰਤ ਰੂਪ ਬਣ ਕੇ ਲੋਕਾਂ ਨੂੰ ਇਦਾਂ ਗੁੰਮਰਾਹ ਕਰਨਾ, ਅੰਧ ਵਿਸ਼ਵਾਸ ਚ ਪਾਉਣਾ ਹਨਾ, ਚਲੋ, ਉਹ ਜਿਹੜਾ ਤੇੜ ਬੰਨਿਆ ਤੁਸੀਂ ਸਾਫਾ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਾਬਾ ਜੀ ਇਹ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਇਹ ਲੱਗਦਾ ਵੀ ਮੈਂ ਕੋਈ ਮਤਲਬ ਟੋਟਾ, ਸੰਗਤ ਨੂੰ ਇਹ ਲੱਗਦਾ ਵੀ ਉਹਨੇ ਕੋਈ ਟੋਟਾ ਬੰਨ ਰੱਖਿਆ ਪੀਲੇ ਰੰਗ ਦਾ, ਉਹ ਟੋਟਾ ਸੀ ਸਾਰਾ, ਉਹ ਅੱਧੇ ਮੀਟਰ ਦਾ ਟੋਟਾ ਸੀ।
ਨਹੀਂ, ਮੈਨੂੰ ਨਹੀਂ ਲੱਗਦਾ, ਸੰਗਤ ਨੂੰ ਲੱਗਦਾ। ਟੋਟਾ ਨਹੀਂ ਕਹਿਣਾ, ਵੇਖੋ ਟੋਟਾ ਨਹੀਂ ਕਹਿਣਾ ਜੀ। ਵੇਖੋ ਪੂਰਾ ਤੇਰੇ ਤੇੜ, ਜਿਹੜਾ ਤੇੜ ਕੱਪੜਾ ਹੁੰਦਾ ਨਾ, ਇੱਕ ਮਿੰਟ ਬਾਬਾ ਜੀ ਗੱਲ ਸੁਣੋ, ਜਿਹੜਾ ਤੇੜ
ਜੇ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ,
ਸਰੂਪਾ ਵੀਡੀਓ ਦਿਖਾ
ਕੱਪੜਾ ਹੁੰਦਾ ਪੂਰਾ ਦੋ ਮੀਟਰ ਦਾ ਹੁੰਦਾ, ਇੱਕ ਮੀਟਰ ਦਾ ਕੱਪੜਾ ਮੈਨੂੰ ਤੇੜ ਬੰਨ ਕੇ ਵਿਖਾ ਦੇ, ਜੇ ਅੱਧੇ ਮੀਟਰ ਦਾ ਤੇੜ ਬੰਨ ਕੇ ਵਿਖਾ ਦੇ, ਜਿੱਥੇ ਮੈਨੂੰ ਜੁਰਮਾਨਾ ਲਾਊ ਤੇਰਾ ਪਿੰਡ ਮੈਂ ਧੌਣ ਲਵਾ ਦੂੰ।
ਅੱਧਾ ਮੀਟਰ ਕਹਿੰਦੇ ਨੇ, ਬੰਨ ਕੇ ਦਿਖਾ ਦਿਓ।
ਉਹ ਉਹਦੀ ਗਲਤੀ ਮੰਨੋ ਵੀ ਮੈਂ ਤੇੜ ਬੰਨਿਆ।
ਦੇਖੋ ਬਾਬਾ ਜੀ, ਜੇ ਤੁਹਾਨੂੰ ਇਹ ਨਹੀਂ, ਜੇ ਦੇਖੋ ਬਾਬਾ ਜੀ ਤੁਹਾਨੂੰ ਇਹ ਲੱਗਦਾ ਵੀ ਜਾਂ ਕਿਸੇ ਸੰਗਤ ਨੂੰ ਲੱਗਦਾ ਵੀ ਮੈਂ ਗਲਤ ਬੰਨਿਆ ਤਾਂ ਮੈਂ ਮਾਫੀ ਚਾਹਣਾ, ਮੈਨੂੰ ਕੋਈ ਇਦਾਂ ਨਹੀਂ, ਮੈਂ ਬੰਨ ਸਕਦਾ ਮਾਫੀ।
ਨਹੀਂ ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ। ਤੇ ਤੇੜ, ਚਲੋ ਚਲੋ ਬਾਬਾ ਜੀ, ਬਾਬਾ ਜੀ ਨਹੀਂ ਨਹੀਂ, ਤੇੜ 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 ਕਿੰਨਾ ਮੀਟਰ ਦਾ ਕੱਪੜਾ ਬੰਨਿਆ ਜਾਂਦਾ?
ਬਾਬਾ ਜੀ ਇਹ ਮੈਨੂੰ ਨਹੀਂ ਪਤਾ ਸੀ, ਮੈਂ ਆਪਦੀ ਮੌਜ 'ਚ ਸੀ, ਮੈਂ ਅੱਧਾ ਮੀਟਰ ਬੰਨ ਲਿਆ ਜਾਂ ਮੀਟਰ।
ਚਲੋ ਚਲੋ ਚਲੋ, ਤੂੰ ਹੁਣ ਮਾਫੀ ਇਸ ਗੱਲ ਦੀ ਤਾਂ ਮੰਗ ਲੈ ਨਾ ਪੰਥ ਤੋਂ, ਗੁਰੂ ਗ੍ਰੰਥ ਸਾਹਿਬ ਤੋਂ।
ਹਾਂਜੀ ਹਾਂਜੀ, ਜਿੱਥੇ ਸਭ ਦੁਨੀਆ ਤੋਂ ਮੰਗੂਗਾ ਜੀ ਮੈਂ।
ਅੱਛਾ ਬਾਬਾ ਜੀ, ਤੁਸੀਂ ਵਸ਼ੀਕਰਨ ਕਰਦੇ ਹੋ?
ਨਹੀਂ ਬਾਬਾ ਜੀ, ਮੈਂ ਸਿਰਫ ਚਿਰਾਗ ਬੱਤੀ ਕਰਦਾ।
ਹੂੰ
ਜਦੋਂ ਸੰਗਤ ਆਉਂਦੀ ਆ, ਅਸੀਂ ਸੰਗਤ ਨੂੰ ਬੁਲਾਉਂਦੇ ਨਹੀਂ ਵੀ ਮੇਰੀ ਚੌਂਕੀ ਚ ਆਓ।
ਨਹੀਂ, ਮੇਰਾ ਤਾਂ ਸਵਾਲ ਹੀ ਨਹੀਂ ਸੰਗਤ, ਉਹ ਤਾਂ ਭੇਡਾਂ ਹੈ, ਲੋਕ ਤਾਂ ਭੇਡਾਂ ਜੀ, ਉਹਨਾਂ ਨੂੰ ਮਨਾ ਜਿੰਨੀਆਂ ਮਰਜ਼ੀ ਮੰਨੀ ਜਾਓ, ਲੋਕ ਤਾਂ ਤਿਆਰ ਹੈ।
ਸੰਗਤ ਆਉਂਦੀ ਆ, ਆ ਕੇ ਪੁੱਛਦੀ ਆ।
ਸੁਣੋ, ਲੋਕ ਤਾਂ ਭੇਡਾਂ ਹੈ। ਪੁਰਾਣੇ ਸਮਿਆਂ 'ਚ ਲੋਕੀ ਆਉਂਦੇ ਸੀ, ਅੱਜ ਦੀ ਜਿਹੜੀ ਪੀੜ੍ਹੀ ਹੈ ਪਨੀਰੀ ਹੈ। ਤੇਰੇ ਪਿੰਡ 'ਚੋਂ ਤੇਰੀ ਗੱਦੀ ਤੇ ਕੋਈ ਬੰਦਾ ਆਉਂਦਾ?
ਸਾਰਾ ਪਿੰਡ ਆਉਂਦਾ ਜੀ ਮੱਥਾ ਟੇਕਣ।
ਅੱਛਾ, ਇੱਕ ਸਵਾਲ ਸੱਚ ਬਾਬਾ ਜੀ ਵੱਡਾ, ਮੈਂ ਗੁਸਤਾਖੀ ਮਾਫੀ, ਪਿਛਲੇ ਸਮੇਂ 'ਚ ਤੁਹਾਡੀ ਗੱਦੀ ਤੋਂ ਕੋਈ ਗੋਲੀਆਂ ਫੜੀਆਂ ਗਈਆਂ, ਨਸ਼ੀਲੀ ਪਦਾਰਥ, ਕੁਝ ਨਸ਼ੀਲੇ ਪਦਾਰਥ ਬਰਾਮਦ ਹੋਏ ਹੋਣ?
ਹਾਂਜੀ ਹਾਂਜੀ, ਦੇਖੋ ਬਾਬਾ ਜੀ, ਮੇਰੀ ਗੱਦੀ ਦੇ ਉੱਤੋਂ ਕੋਈ ਗੋਲੀ ਨਹੀਂ ਫੜੀ ਗਈ।
ਨਹੀਂ, ਇਹਦਾ ਸਾਰਾ ਪਿੰਡ ਗਵਾਹ ਨਹੀਂ, ਪ੍ਰਸ਼ਾਸਨ ਗਵਾਹ ਹੈ।
ਇੱਕ ਮਿੰਟ ਵੇਖੋ ਬਾਬਾ ਜੀ, ਪੁਲਿਸ ਨੇ ਐਫ ਆਈ ਆਰ ਸਰਚ ਕੀਤੀ ਜਾਵੇ।
ਹੂੰ
ਪੁਲਿਸ ਨੇ ਇਹ ਕਹਿਣਾ, ਦੇਖੋ ਜੀ ਕੋਈ ਨਸ਼ਾ ਵੇਚ ਰਿਹਾ, ਉਹ ਪੁਲਿਸ ਦੀ ਰਿਸਪੌਂਸਿਬਿਲਿਟੀ ਹੈ ਬੰਦੇ ਨੂੰ ਫੜ ਕੇ ਅੰਦਰ ਦੇਣਾ।
ਹੂੰ ਨਹੀਂ, ਤੁਹਾਡੇ ਪਿੰਡ ਵਾਲੇ ਝੂਠ ਮਾਰਦੇ ਆ, ਸਰਪੰਚ ਝੂਠ
ਨਹੀਂ
ਬਾਬਾ ਜੀ ਮੈਂ ਉਸ ਟਾਈਮ
ਮਾਰਦਾ।
ਬਾਬਾ, ਇੱਕ ਮਿੰਟ
ਘਰ ਨਹੀਂ ਸੀ।
ਇੱਕ ਮਿੰਟ ਜੀ।
ਬਾਬਾ, ਇੱਧਰ ਗੱਲ ਸੁਣ, ਮੈਂ ਇਹਦਾ ਡੈਡੀ ਆ। ਵੀ ਜਦੋਂ ਉਹ ਕਿਸੇ ਬੰਦੇ ਨੇ ਕੋਈ ਗਲਤੀ ਕਰੀ ਹੈ, ਉਹਦੀ ਕੋਈ ਸਜ਼ਾ ਨਹੀਂ ਮਿਲੀ? ਤਿੰਨ ਸਾਲ ਕੱਟ ਕੇ ਆਏ ਉਹ, ਨਾਲੇ ਉਹ ਡੇਰੇ ਦੇ
ਨਹੀਂ ਬਾਪੂ ਜੀ, ਪਤਾ ਕੀ ਹੈ, ਮੇਰੀ ਬੇਨਤੀ ਸੁਣੋ।
ਤੁਸੀਂ ਐਲੀਗੇਸ਼ਨ ਲਾ ਰਹੇ ਹੋ ਸਾਡੇ ਤੇ ਵੀ ਡੇਰੇ ਦੇ ਵਿੱਚੋਂ ਗੋਲੀਆਂ ਫੜੀਆਂ ਗਈਆਂ।
ਵਿੱਚ ਵਾਲਾ ਤਾਂ ਕੰਮ ਹੀ ਜਿੱਥੋਂ ਪੈ ਗਈ ਤੇ ਉਹ ਉਹਦੀ ਸਜ਼ਾ ਕੱਟ ਲਈ, ਮਗਰ ਕੀ ਰਹਿ ਗਿਆ ਵਿੱਚ ਪੁੱਛਣ ਵਾਲਾ ਬਈ?
ਇੱਕ ਮਿੰਟ, ਐਲੀਗੇਸ਼ਨ ਨਹੀਂ,
ਹੌਲੀ ਹੌਲੀ ਹੌਲੀ,
ਉਸ ਟਾਈਮ ਮੈਂ ਬਾਬਾ ਜੀ ਘਰੇ ਹੈ ਨਹੀਂ ਸੀ, ਮੈਂ ਕਿਵੇਂ ਦੱਸ ਸਕਦਾ ਗੋਲੀਆਂ ਕਿੱਥੋਂ ਫੜੀਆਂ ਗਈਆਂ?
ਇੱਕ ਮਿੰਟ, ਇੱਕ ਮਿੰਟ, ਤੁਹਾਡੇ ਪਿੰਡ ਦੇ, ਨਹੀਂ ਨਹੀਂ, ਤੁਹਾਡੇ ਪਿੰਡ ਦਾ ਸਰਪੰਚ ਕਹਿ ਰਿਹਾ। ਇੱਕ ਮਿੰਟ ਗੱਲ ਸੁਣੋ,
ਮੈਂ ਜੀ ਮੈਂ ਆਪਦੀ ਪੰਚਾਇਤ ਨੂੰ ਕਦੇ ਮਾੜਾ ਨਾ ਕਹੂੰਗਾ ਬਾਬਾ ਜੀ, ਤੁਹਾਨੂੰ ਵੀ ਮੈਂ ਮਾੜਾ ਨਹੀਂ ਕਹਿੰਦਾ, ਤੁਸੀਂ ਆਏ ਹੋ ਜੀ ਆਏ।
ਅਸੀਂ ਤੁਹਾਨੂੰ ਵੀ ਨਹੀਂ ਕਹਿੰਦੇ ਬਾਬਾ ਜੀ, ਤੁਸੀਂ ਚਲੋ
ਹਾਂਜੀ ਹਾਂਜੀ,
ਤੂੰ ਥੋੜਾ ਜਿਹਾ ਠੰਡਾ, ਹੌਲੀ ਸਮਝਣਾ ਜਵਾਬ ਦੇ।
ਸੰਤ ਹੋ, ਅਸੀਂ ਕਾਹਤੋਂ ਮਾੜਾ। ਸੁਣੋ ਮੇਰੀ ਬੇਨਤੀ, ਮੈਂ ਇੱਕ ਆਪਾਂ ਜਵਾਬ ਸਵਾਲ ਕਰ ਰਹੇ ਹਾਂ ਚੌਂਕੀ
ਦੇਖੋ ਜੀ ਇਹ ਕਹਿ ਰਹੇ ਨੇ ਵੀ ਡੇਰੇ ਦੇ ਵਿੱਚੋਂ ਗੋਲੀਆਂ ਫੜੀਆਂ ਗਈਆਂ ਚੌਂ ਚੌਂਕੀ ਤੋਂ, ਚੌਂਕੀ ਤੋਂ ਇਹ ਕਹਿ ਰਹੇ ਆ।
ਤੂੰ ਤੂੰ ਲੈਣਾ ਕੀ ਸੁਖੇ? ਸਾਰਾ ਕੁਛ ਹੀ ਹੋ ਗਿਆ, ਕੇਸ ਵੀ ਪੈ ਗਿਆ ਬਾਬਾ ਸਾਡੇ ਤੇ, ਸਾਰਾ ਕੁਝ ਹੋ ਗਿਆ, ਤਿੰਨ ਸਾਲ ਰੋਟੀਆਂ ਵੀ ਅਸੀਂ ਆਪ ਪਕਾ ਲਈਆਂ।
ਬਾਪੂ ਜੀ, ਬਾਪੂ ਜੀ ਸੁਣੋ ਸੁਣੋ
ਤੁਸੀਂ ਕੀ ਲੈਣਾ? ਜਿਹੜੀ ਮੇਰੀ ਗੱਲ ਤੁਸੀਂ ਇਹਦੇ ਰਾਹੀਂ ਮੇਰੀ ਸੁਣੋ ਪਹਿਲਾਂ।
ਹਾਂਜੀ ਹਾਂ,
ਇਹ ਚਾਰ ਸਾਲ ਇਹਨੂੰ ਮੈਂ ਚੱਕੀ ਫਿਰਦਾ ਰਹਾ, ਜੇ ਮੈਨੂੰ ਕੋਈ ਇਲਾਜ ਆਇਆ ਤਾਂ ਮੈਂ ਤਾਂ ਹੀ ਚੱਕਿਆ ਇਹਨੂੰ।
ਨਹੀਂ ਬਾਪੂ ਜੀ ਅਸੀਂ ਇੱਕ ਮਿੰਟ,
ਨਹੀਂ, ਮੈਂ ਕਿਉਂ
ਤੁਸੀਂ ਇਹ
ਇੱਕ ਮਿੰਟ,
ਇਹਨੂੰ ਇਹੋ ਜਿਹਾ ਕੰਮ ਕਰਾਉਂਦਾ?
ਐਲੀਗੇਸ਼ਨ ਕਿਵੇਂ ਲਾਉਣੇ ਆ?
ਇੱਕ ਮਿੰਟ ਯਾਰ ਬਾਬਾ ਜੀ, ਇੱਕ
ਪੁਲਿਸ ਦੀ ਕਾਰਵਾਈ ਦੇ ਵਿੱਚ
ਮੈਂ ਇਹਨੂੰ ਕਿਉਂ ਇਹੋ ਜਿਹਾ
ਮਿੰਟ ਗੱਲ ਤਾਂ ਸੁਣ
ਲਿਖਿਆ ਗਿਆ, ਐਫ
ਕੰਮ ਕਰਾਉਂਦਾ?
ਲੈਣ ਦਿਓ।
I R 'ਚ ਲਿਖਿਆ ਗਿਆ ਵੀ ਸੂਹੇ ਦੇ ਉੱਤੋਂ ਗੋਲੀਆਂ ਫੜੀਆਂ ਗਈਆਂ।
ਗੱਲ ਗੱਲ ਸੁਣ ਲੈਣ ਦੋ। ਬਾਪੂ ਜੀ, ਤੁਸੀਂ ਨਾ ਉਹਦੇ ਵੀ ਘਰ 'ਚ ਬੇਨਤੀ ਸ਼ਾਇਦ ਕੀਤੀ ਸੀ ਵੀ ਤੁਹਾਡੇ ਕੰਧ ਦੇ ਵਿੱਚੋਂ ਚਿਰਾਗ ਵਗੈਰਾ ਮਿਲੇ ਨਾ,
ਹਾਂਜੀ ਹਾਂਜੀ,
ਹਾਂਜੀ,
ਮੈਂ ਤੁਹਾਨੂੰ ਕਿਹਾ ਵੀ ਚਿਰਾਗ ਨਾ ਲਾਓ। ਇੱਕ ਮਿੰਟ, ਬੇਨਤੀ ਆਪਾਂ ਪਿਆਰ ਨਾਲ, ਇੱਕ ਮਿੰਟ, ਇੱਕ ਮਿੰਟ ਬਾਪੂ ਜੀ ਮੇਰੀ ਸੁਣੋ।
ਅਸੀਂ ਫਿਰ ਕਿਸੇ ਨੇ ਉਹ ਤਾਂ ਨਹੀਂ ਆਖਿਆ ਜੀ ਵੀ ਸਾਡੇ ਕੋਲੇ ਆਓ।
ਨਹੀਂ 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 ਸੁਣੋ, ਅਸੀਂ ਤੁਹਾਨੂੰ ਨਾ ਤਾਂ ਚਿਰਾਗ ਲਾਉਣ ਤੋਂ ਰੋਕਿਆ, ਸੁਣੋ, ਨਾ ਤੁਹਾਨੂੰ ਕਿਸੇ ਦੇਵੀ ਦੇਵਤੇ, ਪੀਰ ਫਕੀਰ, ਸੰਤ ਦੀ ਸੇਵਾ ਕਰਨ ਤੋਂ ਰੋਕਿਆ ਕੋਈ, ਸਾਡਾ ਤਾਂ ਸਵਾਲ ਹੀ ਨਹੀਂ ਉਸ ਪ੍ਰਤੀ।
ਹਾਂਜੀ ਹਾਂਜੀ
ਜਿਹੜੇ ਸਵਾਲ ਅਸੀਂ ਤੁਹਾਡੇ ਨਾਲ ਕਰ ਲਏ ਆ। ਸੁਣੋ ਬੇਨਤੀ, ਇੱਕ ਆ ਅਹਿਮ ਮੁੱਦਾ ਸੀਗਾ ਵੀ ਤੁਹਾਡਾ ਨਗਰ ਹਨਾ।
ਬਾਬਾ ਜੀ, ਲੋਕ ਦੇਖੋ ਜੀ ਆਪਦੀ ਸ਼ਰਧਾ ਨਾਲ ਮੰਨਦਾ ਕੋਈ ਵੀ। ਮੈਂ ਪੀਰਾਂ ਦੇ ਚਿਰਾਗ ਲਾਉਣਾ ਬਾਬਾ ਜੀ, ਮੈਂ ਆਪਣੀ ਸ਼ਰਧਾ ਨਾਲ ਲਾਉਣਾ, ਮੈਂ ਉਹਨਾਂ ਤੇ ਬਲੀਵ ਕਰਦਾ, I trust you, ਮੈਂ ਉਹਨਾਂ ਨੂੰ ਪਿਆਰ ਕਰਦਾ, ਮੈਂ ਮੰਨਦਾ।
ਲਾਓ ਲਾਓ, ਨਹੀਂ ਲਾਓ, ਨਹੀਂ ਨਹੀਂ ਲਾਓ, ਅਸੀਂ ਤਾਂ ਕਹਿੰਦੇ ਨਹੀਂ, ਨਹੀਂ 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 ਅਸੀਂ ਕਹਿੰਦੇ ਨਹੀਂ।
ਆਪਾਂ ਕਿਸੇ ਦੇ ਆਪਾਂ ਕਿਸੇ ਨੂੰ ਧੱਕੇ ਨਾਲ ਨਹੀਂ ਨਾ ਸੱਦ ਸਕਦੇ।
ਅਸੀਂ ਉਹ ਬਾਬਾ ਜੀ ਦੇਵੀ ਦੇਵਤੇ ਸਾਡੇ ਵੀ ਸਤਿਕਾਰਯੋਗ ਆ, ਪੀਰ ਫਕੀਰ ਅਸੀਂ ਨਮਨ ਕਰਦੇ ਆ।
ਦੇਖੋ ਬਾਬਾ ਜੀ, ਮੈਂ ਤੁਹਾਡੇ ਤੋਂ ਕੁਐਸਚਨ ਨਹੀਂ ਸੀ ਕਰਨਾ, ਤੁਸੀਂ ਇਹ ਕੁਐਸਚਨ ਛੇੜਿਆ, ਮੈਂ ਕੰਪਲੀਟ ਕਰਨਾ ਚਾਹਣਾ।
ਦੇਖੋ ਇਹਨਾਂ ਨੂੰ ਸਾਨੂੰ ਕੋਈ ਇਤਰਾਜ਼ ਨਹੀਂ। ਹੂੰ ਹੂੰ
ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਗੱਦੀ ਦੇ ਉੱਤੋਂ ਗੋਲੀਆਂ ਫੜੀਆਂ ਗਈਆਂ। ਦੇਖੋ ਦੇਖੋ ਬਾਬਾ ਜੀ, ਦੇਖੋ ਬਾਬਾ, ਮੈਂ ਮੇਰੇ ਪਿੰਡ ਦੇ ਮੂੰਹ ਚੋਂ ਨਹੀਂ ਸੁਣਿਆ ਬਾਬਾ ਜੀ।
ਹੂੰ ਨਹੀਂ, ਪਿੰਡ ਕਹਿ ਰਿਹਾ, ਨਗਰ ਕਹਿ ਰਿਹਾ ਜੀ, ਨਗਰ ਕਹਿ ਰਿਹਾ। ਨਹੀਂ, ਉਹ ਸੁਣਾ ਦਾਂਗੇ ਤੁਹਾਨੂੰ, ਮੀਡੀਆ
ਬਾਬਰ ਬਾਬਰ
ਦੇਖੋ, ਜਿਹੜੀ ਪੁਲਿਸ ਨੇ ਜਾਂਚ ਕੀਤੀ ਆ, ਜਿਹੜੀ ਪੁਲਿਸ ਨੇ ਜਾਂਚ ਕੀਤੀ ਆ, ਉਹਨਾਂ ਨੇ ਕੰਪਲੇਂਟ 'ਚ ਇਹ ਕਿਹਾ ਗਿਆ ਵੀ ਉਹ ਕੰਧ ਵਾਲੇ ਦੇ ਸੂਹੇ ਤੋਂ ਫੜੀਆਂ ਗਈਆਂ।
ਰਾਹੀਂ ਸੁਣਾ ਦਾਂਗੇ, ਕੋਈ ਗੱਲ ਨਹੀਂ। ਦੇਖੋ, ਹਾਂ ਹਾਂ, ਉਹ ਸਿੱਖੂ ਰਾਤੂ ਜੀ, ਇੱਕ ਮਿੰਟ।
ਉਸ ਟਾਈਮ ਮੈਂ ਘਰੇ ਨਹੀਂ ਸੀ। ਮੈਂ ਕਿਹਦੇ ਤੇ ਬਲੀਵ ਕਰਾਂ? ਮੈਂ ਮੇਰੇ ਪਿੰਡ ਤੇ ਬਲੀਵ ਕਰਾਂ ਜਾਂ ਮੈਂ ਪੁਲਿਸ ਤੇ ਬਲੀਵ ਕਰਾਂ? ਵੈਸੇ ਤਾਂ ਮੈਂ ਪੁਲਿਸ ਤੇ ਬਲੀਵ ਕਰਦਾ, ਕਿਉਂਕਿ ਪੁਲਿਸ ਸਰਕਾਰੀ ਕਾਨੂੰਨੀ ਕਾਰਵਾਈ
ਚਲੋ ਉਹ ਗੋਲੀਆਂ ਕਿੱਥੋਂ? ਇੱਕ ਮਿੰਟ, ਇੱਕ ਮਿੰਟ ਬਾਬਾ ਜੀ,
ਪਰਚਾ ਹੋਇਆ ਕੀ ਤੇ ਪੁੱਛ
ਆ, ਉਹ ਸਹੀ ਕਰਨਗੇ।
ਸੰਤ ਜੀ, ਸੰਤ ਜੀ, ਸੰਤ ਜੀ, ਗੋਲੀਆਂ ਕਿੱਥੋਂ ਫੜੀਆਂ ਗਈਆਂ?
ਲਓ, ਪਰਚਾ ਹੋਇਆ ਕੀ ਤੇ ਪੁੱਛ ਲਓ।
ਚਲੋ ਨਹੀਂ, ਕਿਹਦੇ ਤੋਂ ਫੜੀਆਂ ਗਈਆਂ?
ਮੈਂ ਉਸ ਟਾਈਮ ਘਰੇ ਹੀ ਹੈ ਨਹੀਂ ਸੀ ਬਾਬਾ ਜੀ। ਉਹ ਜੋ ਜੋ ਪਰਚਾ, ਬਾਬਾ ਜੀ ਸੌਰੀ, I don't know, ਉਹਦੇ ਬਾਰੇ ਮੈਂ ਕੋਈ ਰਿਸਪੌਂਸ ਨਹੀਂ ਦੇ ਸਕਦਾ
ਤੁਹਾਡੇ ਪਰਿਵਾਰ ਤੇ ਬਲੇਮ ਆ ਨਾ। ਬਾਬਾ ਜੀ
ਨਹੀਂ ਨਹੀਂ, ਆਪਾਂ ਦੱਸ
ਤੁਹਾਨੂੰ। ਮੈਂ
ਨਹੀਂ, ਫਿਰ
ਦਈਏ,
ਉਸ ਟਾਈਮ ਕੋਲੇ ਹੀ ਹੈ ਨਹੀਂ
ਜਿਹੜੀ
ਐਫ I R ਤਾਂ ਹੋਈ ਹੈ,
ਸੀ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਪਰਚਾ ਹੋਇਆ ਸਾਢੇ ਤਿੰਨ ਸਾਲ, ਜਿਵੇਂ ਤੁਹਾਡੇ ਬਾਪੂ ਜੀ
ਪਰਚਾ ਤਾਂ ਹੋਇਆ, ਕੀ ਤੇ ਹੋਇਆ,
ਚਲੋ ਦੇਖੋ ਬਾਬਾ ਜੀ, ਇਹ ਕਹਿ ਰਹੇ ਆ ਵੀ ਗੋਲੀਆਂ ਫੜੀਆਂ ਗਈਆਂ, ਚਾਹੇ ਪੁਲਿਸ ਨੇ ਪਾਤੀ ਚਾਹੇ ਫੜੀਆਂ ਗਈਆਂ, ਉਹਨਾਂ ਨੇ ਸਜ਼ਾ ਤਾਂ ਕੱਟੀ ਹੈ ਨਾ।
ਕਹਿ ਰਹੇ ਆ, ਜੇਲ੍ਹ ਕੱਟੀ ਹੈ। ਹੂੰ
ਕਿਹਨਾਂ ਨੇ?
ਮੇਰੀ ਮਦਰ ਤੇ ਤੇ ਮੇਰੀ ਸਿਸਟਰ ਤੇ ਕੇਸ ਸੀ।
ਨਹੀਂ, ਉਹ ਕਿਉਂ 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 ਆਪਾਂ ਨਹੀਂ ਨਹੀਂ ਇੱਕ ਮਿੰਟ, ਆਪਾਂ ਆਪਾਂ ਇੱਕ ਮਿੰਟ, ਧੰਦਾ ਕਿਉਂ ਕਰਦੇ ਆ?
ਬਾਬਾ ਜੀ ਮੈਨੂੰ ਵੀ ਬੋਲਣ ਦਿਓ, ਬਾਬਾ ਜੀ ਤੁਸੀਂ ਵੀ ਬੋਲ ਰਹੇ ਹੋ, ਮੈਨੂੰ ਵੀ ਕੁਐਸਚਨ ਕਰਨ ਦਿਓ ਤੁਹਾਡੇ ਨਾਲ।
ਜਾਂ ਆਪਣੀ ਜਵਾਨੀ ਪੰਜਾਬ ਦੀ ਖਰਾਬ ਹੋ ਰਹੀ ਚਿੱਟੇ ਨਾਲ, ਗੋਲੀਆਂ ਨਾਲ।
ਬਾਬਾ ਜੀ ਅਸੀਂ ਇਹ ਧੰਦਾ ਨਹੀਂ ਕਰਦੇ।
ਨਹੀਂ, ਹੁਣ ਬਾਬਾ ਤੁਸੀਂ ਚਾਰ ਸਾਲਾਂ ਬਾਅਦ ਅੱਜ ਕਿਉਂ ਹਲਾਈ ਇਹ ਗੱਲ, ਜਦੋਂ ਚਾਰ ਸਾਲ ਪਹਿਲਾਂ ਅਸੀਂ ਕੱਟ ਚੁੱਕੇ ਹਾਂ?
ਨਹੀਂ, ਇਹਨੂੰ ਕੀ ਕਹਿ ਸਕਦੇ ਹੋ? ਕਿਹਨੂੰ ਜੀ? ਨਹੀਂ, ਚਾਰ
ਤੁਸੀਂ ਇਹ ਗੱਲ,
ਅੱਜ ਇਹ ਗੱਲ ਕਿਉਂ
ਸਾਲ
ਇੱਕ ਮਿੰਟ,
ਤੋਰੀ ਤੁਸੀਂ?
ਬਾਬਾ ਜੀ, ਚਾਰ ਸਾਲ।
ਦੋ ਮਿੰਟ
ਤੁਸੀਂ ਇਹ ਗੱਲ ਕਹਿ ਰਹੇ ਹੋ।
ਸੁਣੋ ਸੁਣੋ,
ਸਾਡਾ ਤਾਂ ਨਾ ਮੇਨ ਮੁੱਦਾ ਦੇਖੋ, ਮੁੱਕਦੀ
ਆਪਣਾ ਜਿਹੜਾ
ਚਲੋ ਜੀ, ਚਲੋ ਚਲੋ, ਕੋਈ ਗੱਲ ਨਹੀਂ, ਚਲੋ
ਗੱਲ ਦੀ ਹੈ।
ਨਹੀਂ ਇਹ ਬਾਬਾ ਜੀ ਮੇਰੀ ਗੱਲ,
ਇੱਕ ਮਿੰਟ,
ਜੇ ਤੁਸੀਂ ਇਹਦਾ ਕਾਰਨ
ਮੈਂ ਦੱਸਦਾ,
ਬਾਬਾ ਜੀ ਤੁਸੀਂ ਵੱਡੇ ਹੋ, ਮੈਂ ਵੀ ਕੁਐਸਚਨ ਕਰ ਸਕਦਾ ਤੁਹਾਨੂੰ।
ਇਹੀ ਹੈ ਵੀ ਬੇਇੱਜ਼ਤੀ ਕਰਨ ਆਏ ਤੁਸੀਂ, ਇਹੀ ਹੋ ਗਿਆ, ਹੋਰ ਕੀ ਹੋ ਗਿਆ?
ਇਹਨਾਂ ਨੇ
ਇੱਕ ਮਿੰਟ ਯਾਰ,
ਇੱਧਰ ਸੁਣ,
ਬਾਬਾ ਜੀ ਮੈਨੂੰ ਵੀ ਬੋਲਣ ਦਿਓ।
ਚਲੋ ਬੋਲੋ, ਚਲੋ ਹਾਂ
ਹਾਂਜੀ ਹਾਂਜੀ, ਤੁਸੀਂ ਵੀ ਬੋਲੋ।
ਇੱਧਰ ਸੁਣ, ਮੇਰੀ ਗੱਲ ਮੁੱਕਦੀ ਗੱਲ ਕਰਾਂ, ਮੁੱਕਦੀ ਆਪਾਂ ਗੱਲ ਨੂੰ ਮੁਕਾਉਣਾ ਹੈ।
ਮੈਂ ਦੇਖੋ ਬਾਬਾ ਜੀ, ਮੈਂ ਤੁਹਾਡੇ, ਹਾਂਜੀ ਹਾਂਜੀ
ਹਾਂਜੀ,
ਜਿੱਦਾਂ ਵਧਾਉਣਾ ਲੱਸੀ ਨੂੰ ਜਿੱਦਾਂ ਮਰਜ਼ੀ ਵਧਾਈ ਜਾ, ਜੇ ਮੁਕਾਉਣਾ ਹੈ ਦੇਖ ਸਿੱਧੀ ਗੱਲ ਹੈ, ਪੀਲਾ ਸਰੂਪਾ ਤੁਸੀਂ ਜਾਣ ਕੇ ਬੰਨਿਆ ਜਾਂ ਅਣਜਾਣ ਪੁਣੇ ਚ ਬੰਨਿਆ, ਦੇਖੋ ਜਿਹੜੀ ਗੱਲ ਮੁੱਕਦੀ ਹੈ ਉਹ ਸੰਗਤ ਰੱਬ ਦਾ ਰੂਪ ਹੈ, ਹਨਾ?
ਨਹੀਂ ਬਾਬਾ ਜੀ, ਹਾਂਜੀ ਹਾਂਜੀ ਹਾਂਜੀ,
ਜੋ ਤੁਹਾਨੂੰ ਲੱਗਦਾ ਵੀ ਗਲਤੀ ਫੀਲ ਕਰਨੀ ਚਾਹੀਦੀ ਹੈ, ਗੱਲ ਮੁੱਕਦੀ ਹੈ, ਹਨਾ?
ਉਹਦੀ ਤਾਂ ਮੈਂ ਮਾਫੀ ਮੰਗਦਾ ਜੀ, ਜੇ ਇਹਦੇ ਕੋਲ
ਮਾਫੀ ਮੰਗ ਲਈ ਜੀ, ਉਹ ਤਾਂ
ਠੀਕ ਹੈ ਜੀ।
ਕੋਈ ਗਲਤੀ ਹੋਈ ਹੈ ਮੈਂ ਮੰਨਦਾ ਉਹਦੀ ਗਲਤੀ,
ਦੇਖੋ ਜਿਹੜੀ ਗੱਲ ਆਪਾਂ ਗੱਲ ਨੂੰ ਮੁਕਾਉਣ
ਉਹ ਤਾਂ ਬਾਬਾ ਜੀ,
ਮੈਂ ਵੀ ਸਿੱਖ
ਵਾਲੇ ਪਾਸੇ ਆਈਏ,
ਬਾਬਾ ਜੀ
ਦਾ ਸਿੱਖ ਦਾ ਹੀ ਬੱਚਾ ਮੈਂ ਤਾਂ।
ਹਾਂ, ਤੇ ਉਹਦੇ ਚ ਇਹ ਹੈ ਵੀ ਆਪਦਾ
ਉਹਦੇ ਚੋਂ ਇਹਨੇ ਮਾਫੀ ਮੰਗ ਲਈ, ਅਸੀਂ ਇਹ ਨਹੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਚਲੋ ਅਸੀਂ ਤਾਂ ਇਹ ਗੱਲ ਮੁੱਦਾ ਇਹ ਚੱਲ ਰਿਹਾ ਸੀ ਵੀ ਪੀਰ ਫਕੀਰ ਸਾਡੇ ਵੀ ਸਤਿਕਾਰਯੋਗ ਨੇ, ਅਸੀਂ ਚਿਰਾਗ ਲਾਉਣ ਤੋਂ ਕਿਸੇ ਨੂੰ ਨਹੀਂ ਰੋਕਦੇ, ਨਾ ਤਾਂ ਅਸੀਂ ਸੇਵਾ ਕਰਨ ਤੋਂ ਰੋਕਦੇ ਆ।
ਨਹੀਂ ਜਿਹੜੀ ਇਹ ਜਿਹੜੇ ਦੇਖੋ ਬਾਬਾ ਜੀ ਮੈਨੂੰ ਵੀ ਬੋਲਣ ਦਿਓ, ਇੱਕ ਸੈਕਿੰਡ ਮੈਨੂੰ ਵੀ ਬੋਲਣ ਦਿਓ ਬਾਬਾ ਜੀ, ਤੁਸੀਂ ਕੁਐਸਚਨ ਕਰ ਰਹੇ, ਤੁਸੀਂ ਵੱਡੇ ਹੋ, ਮੈਨੂੰ ਵੀ ਬੋਲਣ ਦਿਓ।
ਬੋਲੋ ਬੋਲੋ ਬੋਲੋ
ਨਹੀਂ, punjabi ਚ ਬੋਲ, ਮੇਰੀ ਗੱਲ ਸੁਣ।
ਮੈਂ ਪਿਓਰ punjabi ਬੋਲੂ ਬਾਬਾ ਜੀ।
ਹਾਂ,
ਇਹ ਕਹਿ ਰਹੇ ਆ ਵੀਰੇ ਮੇਰੀ ਗੱਲ ਸੁਣ, ਤੁਸੀਂ ਮੈਂਬਰ ਆ, ਇਹ ਕਹਿ ਰਹੇ ਨੇ ਗੋਲੀਆਂ ਦੇ ਉੱਤੋਂ ਪਰਚਾ, ਗੋਲੀਆਂ ਫੜੀਆਂ ਗਈਆਂ ਗੱਡੀ ਦੇ ਉੱਪਰੋਂ।
ਉਹ ਗੱਲ ਕਿਉਂ ਛੇੜਦਾ
ਚੱਲ
ਇੱਕ ਮਿੰਟ
ਬਾਬਾ?
ਯਾਰ, ਜਿਹੜਾ ਹੋ ਗਿਆ ਕਰ, ਉਹੀ ਗੱਲ ਕੀ ਕਰਦਾ ਯਾਰ
ਇਹਨਾਂ ਨੇ ਬੋਲਿਆ, ਇਹਨਾਂ ਨੇ ਇਹਨਾਂ
ਉਹ ਤਾਂ
ਤੂੰ?
ਨੇ ਇਹ ਕਿਹਾ ਵੀ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਅਦਾਲਤ ਦੇ
ਅੱਛਾ ਅੱਛਾ ਸੁਣੋ, ਇੱਕ ਇੱਕ ਸਵਾਲ ਹੈ ਜੀ, ਇੱਕੋ ਐਂਡ ਵਾਲਾ ਸਵਾਲ ਹੈ, ਇੱਕ ਸਵਾਲ ਹੈ, ਇੱਕੋ ਸਵਾਲ ਬਾਬਾ ਜੀ, ਇੱਧਰ ਵੇਖੋ ਮੇਰਾ ਵੀਰ,
ਲਾਈਵ ਚੱਲੀ ਜਾਂਦਾ, ਤੂੰ ਭਕਾਈ ਕਰੀ ਜਾਂਦਾ ਤੂੰ। ਹਾਂ,
ਦੱਸੋ ਹੀ ਦੱਸੋ, ਕੋਈ ਨਹੀਂ।
ਤੂੰ ਮੇਰਾ ਭਰਾ ਹੈ, ਇੱਧਰ ਵੇਖੋ। ਕੋਈ ਨੀ। ਇੱਕ ਸਵਾਲ ਹੈ ਵੀ ਤੁਸੀਂ ਮੈਨੂੰ ਇੰਨਾ ਦੱਸ ਦਿਓ ਵੀ ਕੋਈ ਵੀ ਕੰਮ ਹੈ, ਤੁਹਾਡੇ ਤੇ ਐਲੀਗੇਸ਼ਨ ਲੱਗ ਗਿਆ ਜਾਂ ਕਰਤਾ ਜਾਂ ਅਸੀਂ ਲਾਤਾ ਮੰਨ ਲਓ, ਜੋ ਵੀ ਆਪਣੇ ਸਵਾਲ ਹੋਏ ਆ, ਵੀ ਤੁਸੀਂ ਗਲਤ ਕੰਮ ਕਰਦੇ ਹੋ ਕਿ ਸਹੀ ਕਰਦੇ ਹੋ? ਇੱਕ ਜਵਾਬ ਨਹੀਂ ਗਲਤ।
ਕਿਹੜੇ ਕੰਮ ਦਾ ਪੁੱਛ ਰਹੇ ਹੋ ਬਾਬਾ ਜੀ?
ਮੈਂ ਜਿਹੜੇ ਤੁਹਾਡੇ ਨਾਲ ਸਵਾਲ ਜਵਾਬ ਕੀਤੇ ਵੀ ਗਲਤ ਕੰਮ ਕਰਦੇ ਹੋ ਕਿ ਸਹੀ ਕਰਦੇ ਹੋ?
ਅਸੀਂ ਤਾਂ ਬਾਬਾ ਜੀ ਆਪਦੀ ਸੇਵਾ ਕਰਦੇ ਹਾਂ, ਅਸੀਂ ਤਾਂ ਗਲਤ ਸਮਝ ਲਓ ਚਾਹੇ ਸੱਚਾ ਸਮਝ ਲਓ, ਕੁਛ ਸਮਝ ਲਓ ਤੁਸੀਂ, ਅਸੀਂ ਤਾਂ ਸਾਰਾ
ਕੁਐਸਚਨ ਤਾਂ ਦੱਸੋ, ਕੁਐਸਚਨ ਤਾਂ ਦੱਸੋ ਵੀ ਤੁਸੀਂ ਕਾਹਦੇ ਮੈਟਰ ਤੇ ਪੁੱਛ ਰਹੇ ਹੋ?
ਜੋ
ਕੁਛ ਗਲਤ ਕਰਦੇ ਹਾਂ।
ਵੀ ਅਸੀਂ ਕਹਿੰਦੇ ਵੀ ਆਦਾ ਤੁਸੀਂ ਪਾਠ ਪੂਜਾ ਕਰੋ, ਦਸ
ਆਪਾਂ ਜੋ ਆਪਾਂ
ਹਾਂਜੀ, ਦੱਸੋ, ਮੈਨੂੰ ਪੁੱਛੋ ਬਾਬਾ ਜੀ ਜੋ।
ਬੇਨਤੀ ਕਰੋ, ਸਿਰ ਘੁਮਾਉਣਾ ਇਹ ਜਿਹੜਾ ਚੀਜ਼ ਹੈ ਨਾ, ਇਹਨੂੰ ਬੰਦ ਕਰੋ। ਦੇਖੋ ਪਤਾ ਕੀ ਹੈ, ਚਾਹੇ ਤੁਹਾਡੀ ਲੋੜ ਹੈ ਜਾਂ ਕੁਝ ਵੀ ਹੈ ਹਨਾ, ਨਹੀਂ ਫਿਰ ਲੋਰ ਫਿਰ ਹੁਣ ਲਿਆ ਲੋਰ ਇੱਥੇ, ਫਿਰ ਹੁਣ ਲਿਆ ਲੋਰ ਫਿਰ ਯਾਰ
ਹਾਂਜੀ, ਠੀਕ ਹੈ ਜੀ। ਦੇਖੋ ਬਾਬਾ ਜੀ, ਉਹ ਤਾਂ ਮੇਰੀ ਲੋਰ 'ਚ ਸਿਰ ਵੱਜ ਗਿਆ। ਦੂਸਰੀ ਗੱਲ, ਮੇਰੇ ਗੁਰੂਆਂ ਨੇ ਮੈਨੂੰ ਬੰਦਗੀ ਕਰਨੀ ਸਿਖਾਈ ਆ, ਮੈਂ ਆਪਣੀ ਬੰਦਗੀ ਕਰਦਾ।
ਉਹ ਯਾਰ ਲੋਰ ਲਿਆ,
ਵੀਰ ਲਿਆ ਲੋਰ ਤੂੰ
ਮੈਂ ਤਾਂ ਨਹੀਂ ਨਾ ਕਹਿ ਰਿਹਾ ਲੋਕਾਂ ਨੂੰ
ਲੋਰ ਦੇ ਵਿੱਚ ਇੱਕ ਮਿੰਟ ਵੀਰ,
ਸਾਨੂੰ ਦੱਸ ਦੇ,
ਵੀ ਤੁਸੀਂ ਮੇਰੇ ਕੋਲੇ ਆਓ।
ਉਹ ਬਾਬਾ ਜੀ ਗੱਲ ਸੁਣ, ਇੱਕ ਮਿੰਟ ਸੁਣ।
ਅਸੀਂ ਤੈਨੂੰ ਕਹਿੰਦੇ ਗੱਲ ਮੁਕਾ।
ਇੱਕ ਤਾਂ ਤੂੰ ਹੈਗਾ ਸ਼ਿਵਰੀ, ਸੁਣ ਲੈ ਮੇਰੀ ਗੱਲ। ਜੇ ਅਸੀਂ ਲੈ ਗਏ ਨਾ ਗੱਲ ਅਹ ਜਿਹੜੇ ਆ ਕੁਦਰਤੀ ਜਿਹੜੇ ਮਹੰਤ ਹੁੰਦੇ ਉਹਨਾਂ ਤਾਈਂ ਤੇ ਅਸੀਂ ਨਹੀਂ ਜਾਣਾ ਚਾਹੁੰਦੇ।
ਸਿਰ ਵੀ ਨਹੀਂ ਪੂਰਾ ਨਹੀਂਗਾ, ਸਿਰ ਵੀ ਨਹੀਂ ਪੂਰਾ ਬਾਬਾ ਜੀ ਨੂੰ ਬੋਲੀ ਨਹੀਂ ਪਤਾ, ਇਹਨੂੰ ਬੋਲੀ ਨਹੀਂ ਆਉਂਦੀ ਬਾਬਾ ਜੀ ਨੂੰ, ਬਹੁਤ ਸਿਰਵਣੀ ਜੇ ਬੋਲੀ ਆਉਂਦੀ ਹੁੰਦੀ ਪਤਾ ਹੁੰਦਾ ਇਹਨੂੰ।
ਅੱਛਾ ਤੂੰ ਹੁਣ ਤੇਰੇ ਤੇ ਲੋਰ ਆਉਂਦੀ ਯਾਰ, ਤੂੰ ਬੀਬੀ ਦੀਆਂ ਟੀਨਾਂ ਦੱਸਦਾ ਸਾਨੂੰ, ਆ ਇਹਦਾ ਤਾਂ ਨੋਟ ਦਾ ਤਾਂ ਦੱਸ ਦੇ ਇੱਕ। ਚੱਲ ਮੈਨੂੰ ਦੱਸ ਦੇ ਵੀ ਮੇਰੀ ਗੱਡੀ ਦਾ ਨੰਬਰ ਕਿੰਨਾ ਹੈ, ਮੇਰੇ ਫੋਨ ਦਾ ਨੰਬਰ ਦੱਸ ਦੇ।
ਇਹ ਤਾਂ ਬਾਬਾ ਜੀ ਮੈਂ ਤੁਹਾਨੂੰ ਇਹ ਕਹਿ ਹੀ ਦਿੱਤਾ ਪਹਿਲਾਂ ਵੀ ਮੈਂ ਇੱਕ ਲੋਰ 'ਚ ਦੱਸ ਰਿਹਾ।
ਚੱਲ ਮੈਂ ਤੈਨੂੰ ਤੈਨੂੰ ਫੋਨ ਵੀ ਕੀਤਾ ਹੈ। ਤੇ ਲੋਰ ਕਾਹਦੀ ਆ ਉਹ ਯਾਰ?
ਲੋਰ 'ਚ ਤੁਸੀਂ ਇਹ ਕਹਿ ਸਕਦੇ ਆ ਵੀ ਉਹਨੇ ਇਸ ਦੇ ਨਾਲ ਦੱਸਤਾ, ਇਹ ਕਹਿ ਸਕਦੇ ਆ ਤੁਸੀਂ, ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਹਾਂ ਇਹ ਕਹਿ ਸਕਦਾ ਮੈਂ, ਮੇਰੇ ਕੋਲ ਇਹ ਰਿਸਪੌਂਸ ਆ।
ਕਿਵੇਂ ਅੰਦਾਜ਼ੇ ਨਾਲ? ਅੰਦਾਜ਼ੇ ਨਾਲ ਦੱਸ ਦੇ। ਆ ਆ ਨੋਟ ਹੈ ਆ, ਉਹ ਚੱਲ
ਨਹੀਂ, ਮੈਂ ਬਾਬਾ ਜੀ ਤੁਹਾਡੇ ਨਾਲ ਲੜਾਈ ਨਹੀਂ ਕਰਨਾ ਚਾਹੁੰਦਾ, ਤੁਸੀਂ ਵੱਡੇ ਹੋ।
ਨਹੀਂ ਚੱਲ ਮੈਂ ਇਹੀ ਤੈਨੂੰ
ਤੈਨੂੰ ਵਿਖਾ ਵੀ ਦਿੰਦੇ ਆ,
ਨਹੀਂ ਨਹੀਂ
ਕਹਿੰਦੇ ਗੱਲ
ਇਹ ਤੋਂ ਦੱਸ ਦਿੰਦੇ ਆ।
ਬਾਬਾ ਜੀ, ਮੈਂ ਇਹ ਤਾਂ ਰਿਸਪੌਂਸ ਨਹੀਂ
ਖਤਮ ਕਰ ਲਈ ਹੈ ਵੀ
ਬਾਬਾ ਜੀ
ਦੇ ਸਕਦਾ।
ਤੂੰ ਮੈਂ
ਹਾਂਜੀ
ਕੋਈ ਗੱਲ ਨਹੀਂ ਜੀ।
ਦੱਸਾਂ
ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਬਾਬਾ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਅਹ, ਇਹ ਜਿਹੜੇ ਹੈਗੇ ਨੇ, ਵੈਸੇ ਮੈਂ ਬਾਬਾ ਸ਼ਬਦ ਇਹਨੂੰ ਕਹੂੰਗਾ ਨਹੀਂ, ਕਿਉਂਕਿ ਬਾਬਾ ਕੇਵਲ ਬਾਬਾ ਨਾਨਕ ਹੋਇਆ। ਇਹ ਤੇ ਚਲੋ ਸਤਿਕਾਰਤ ਸ਼ਬਦ ਹੈ ਜਿਹੜਾ ਸਾਨੂੰ ਵੀ ਲੋਕੀ ਬਾਬਾ ਕਹਿੰਦੇ ਆ, ਇਹਨਾਂ ਨੂੰ ਵੀ ਕਹਿੰਦੇ ਆ, ਸਿਆਣੀ ਉਮਰ ਦੇ ਬੰਦੇ ਨੂੰ ਵੀ ਬਾਬਾ ਕਿਹਾ ਜਾਂਦਾ। ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਗੁਰੂ ਨਾਨਕ ਸਾਹਿਬ ਜੀ ਨੂੰ ਇਹ ਮਿਲਿਆ। ਬਾਕੀ ਤਾਂ ਚਲੋ ਊਤ ਪਤੰਗ ਹੀ ਹੈ ਸਾਰੇ। ਸੋ ਅਸੀਂ ਇਹਨਾਂ ਦੀ ਇੱਕ ਵੀਡੀਓ ਵੇਖੀ ਸੀ। ਅਸੀਂ ਇਹਨਾਂ ਦੇ ਦੋਸ਼ੀ ਨਹੀਂ, ਨਾ ਤਾਂ ਸਾਨੂੰ ਇਹ ਜਾਣਦੇ ਆ, ਨਾ ਅਸੀਂ ਮੈਂ ਇਹਨਾਂ ਨੂੰ ਜਾਣਦਾ। ਸੋ ਅਸੀਂ ਇੱਕ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਜਦੋਂ ਅਸੀਂ ਪਿੰਡ ਦੇ ਵਿੱਚ ਆਏ ਆ ਨਾ, ਪਿੰਡ ਦੇ ਵਿੱਚੋਂ ਸਾਨੂੰ ਦੱਸਿਆ ਗਿਆ ਵੀ ਇਹਦੀ ਚੌਂਕੀ ਤੋਂ ਜਿਹੜੀਆਂ ਕੋਈ ਨਸ਼ੀਲੀਆਂ ਗੋਲੀਆਂ ਜਾਂ ਪਦਾਰਥ ਫੜੇ ਗਏ ਆ। ਸੋ ਸਾਨੂੰ ਉਹਦੇ ਬਾਰੇ ਕੁਝ ਨਹੀਂ ਸੀ ਪਤਾ। ਇੱਕ ਦਿਨ ਜਿਵੇਂ ਪਿੰਡ 'ਚ ਸੇਵਾ ਵਰ ਰਿਹਾ ਸੀ, ਇਹਨੇ ਡੀਜੇ ਬੰਦ ਨਹੀਂ ਕੀਤੇ ਹਨਾ, ਚਲੋ ਇਦਾਂ ਦੀਆਂ ਕੁਝ ਗੱਲਾਂ ਸੀ। ਤੇ ਜੋ ਤੁਸੀਂ ਸਰਪੰਚ ਤੋਂ ਵੀ ਸੁਣ ਚੁੱਕੇ ਹੋ ਵੀ ਇਹ ਇਸ ਪਰਿਵਾਰ ਦੇ ਜਾਂ ਇਹਦੇ ਪਿੱਛੇ ਕੋਈ ਸਟੈਂਡ ਨਹੀਂ ਲੈਂਦਾ ਜਾਂ ਪਿੰਡ ਚੋਂ ਬੰਦਾ ਇਹਦੇ ਪਿੱਛੇ ਨਹੀਂ ਕੋਈ ਆਉਂਦਾ। ਚਲੋ ਉਹਦੇ ਲਈ ਅਸੀਂ ਅਹ, ਸਾਡੇ ਕੋਲ ਪ੍ਰਸ਼ਾਸਨ ਆਇਆ ਤੇ ਬੜੇ ਪਿਆਰ ਅਦਬ ਸਤਿਕਾਰ ਨਾਲ ਸਾਡੇ ਬਾਬਾ ਲਖਵੀਰ ਸਿੰਘ ਜੀ, ਬਾਈ ਹਰਪ੍ਰੀਤ ਸਿੰਘ ਜੀ ਸਿੱਖ ਆਗੂ ਸਾਡੇ, ਤੇ ਸਾਡੇ ਮੁਲਾਜ਼ਮ ਵੀਰ ਆਏ ਨੇ, ਸੀਆਈਡੀ ਤੋਂ ਵੀ ਆਏ ਨੇ, ਪਰਿਵਾਰ ਬਾਪੂ ਜੀ ਬੈਠੇ ਇਹਨਾਂ ਦੇ, ਤੇ ਸਵਾਲ ਜਵਾਬ ਕੁਝ ਸਾਡੇ ਹੋਏ ਆ। ਚਲੋ ਅਸੀਂ ਸੰਗਤਾਂ ਦੇ ਰੂਬਰੂ ਕਰਾਂਗੇ। ਤੇ ਬਾਕੀ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਤੁਸੀਂ ਪੀਰਾਂ ਦੀ ਸੇਵਾ ਰੱਜ ਕੇ ਕਰੋ।
ਹਾਂਜੀ,
ਜਦੋਂ ਤੁਸੀਂ ਭੰਡਾਰਾ ਕਰਾਉਣਾ, ਸਾਡੇ ਤੋਂ ਜਿੰਨਾ ਮਰਜ਼ੀ ਹਿੱਸਾ ਵੀ ਪਵਾਓ। ਵੇਖੋ, ਉਹ ਗਰੀਬ ਦੇ ਮੂੰਹ 'ਚ ਜਾਂਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਔਰ ਜੇ ਤੁਸੀਂ ਉਹ ਅ, ਸਿਰ ਘੁਮਾਉਣ ਵਾਲਾ ਥੋੜਾ ਜਿਹਾ ਕੰਮ ਨਾ ਬੰਦ ਕਰੋ, ਕਿਉਂਕਿ ਪਤਾ ਕੀ ਹੈ, ਲੋਰ ਹੁੰਦੀ ਹੈ, ਮਸਤੀ ਹੁੰਦੀ ਹੈ ਪ੍ਰੇਮ ਦੀ, ਠੀਕ ਹੈ? ਤੇ ਲੋਰ ਨੂੰ ਥੋੜਾ ਜਿਹਾ ਘਟਾਓ, ਕਿਉਂਕਿ ਅੱਜ ਅਸੀਂ ਆਏ, ਕੱਲ ਨੂੰ ਕੋਈ ਹੋਰ ਜਥੇਬੰਦੀ ਦਾ ਆਗੂ ਤੇਰੀ ਵੀਡੀਓ ਨੂੰ ਵੇਖ ਕੇ ਆਵੇ। ਵੇਖੋ, ਅੱਜ ਆਪਾਂ ਬੜੀਆ ਭਰਪੇ ਨਾਲ ਜਿਹੜਾ ਆਪਾਂ ਗੱਲਬਾਤ ਕੀਤੀ ਹੈ, ਉਹਨੂੰ ਘਟਾਓ। ਇੱਕ ਤੁਸੀਂ ਜਿਹੜੀਆਂ ਕੋਈ ਪੁੱਛਾਂ ਪੱਛਾਂ ਦਿੰਦੇ ਹੋ ਨਾ, ਜਿਹੜੀਆਂ ਤੁਸੀਂ ਇੱਥੋਂ ਇਸ ਗੱਲ ਤੋਂ ਮੁਨਕਰ ਨਹੀਂ, ਤੁਸੀਂ ਮੇਰੇ ਨੋਟ ਦਾ ਨੰਬਰ ਨਹੀਂ ਦੱਸ ਚੁੱਕੇ, ਠੀਕ ਹੈ? ਮੇਰੇ ਗੱਡੀ ਦਾ ਨੰਬਰ, ਮੇਰੇ ਫੋਨ ਦਾ ਨੰਬਰ, ਨਾਲੇ ਮੈਂ ਤੁਹਾਨੂੰ ਕਾਲ ਕੀਤੀ ਉਹ ਵੀ ਨਹੀਂ ਤੁਹਾਨੂੰ ਪਤਾ ਹੋਣਾ, ਠੀਕ ਹੈ? ਤੇ ਜਿੱਥੇ ਤੁਸੀਂ ਲੋਕਾਂ ਨੂੰ ਦੱਸਦੇ ਹੋ, ਠੀਕ ਹੈ, ਉਹ ਲੋਰ ਨੂੰ ਬੰਦ ਕਰੋ, ਸੇਵਾ ਕਰੋ, ਹਾਂ ਦੁਆਵਾਂ ਕਰੋ, ਅਰਦਾਸਾਂ ਕਰ ਦੋ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜੇ ਤੁਸੀਂ ਪੁੱਛਾਂ ਕੱਢੋਗੇ ਜਾਂ ਸਾਨੂੰ ਜਾਂ ਅਸੀਂ ਵੀ ਆਵਾਂਗੇ ਪੁੱਛਾਂ ਲੈਣ, ਤੇ ਸਾਨੂੰ ਵੀ ਸਾਡੇ ਵੀ ਪੁੱਛ ਦਿਓ ਵੀ ਸਾਡੇ ਬੰਦੀ ਸਿੱਖ ਰਿਹਾ ਕਦੋਂ ਹੋਣਗੇ। ਬੇਅਦਬੀ ਕਰਨ ਵਾਲੇ, ਕਰਾਉਣ ਵਾਲੇ ਦੋਸ਼ੀ ਹਜੇ ਤੱਕ ਜੇਲ੍ਹਾਂ ਤੋਂ ਬਾਹਰ ਹੈ, ਤੇ ਉਹਨਾਂ ਨੂੰ ਕਦੋਂ ਸਰਕਾਰ ਗ੍ਰਿਫਤਾਰ ਕਰੂਗੀ? ਜਾਂ ਸਾਡੇ ਵੀ ਜਵਾਬ ਦਿਓ, ਤੇ ਜਾਂ ਇਹ ਜਿਹੜਾ ਊਤ ਪਤੰਗ ਹੈ ਬੰਦ ਕਰ ਦਿਓ। ਸੇਵਾ ਕਰੋ, ਦੁਆ ਕਰੋ, ਜਿਹਦੀ ਮਰਜ਼ੀ, ਜਿਵੇਂ ਤੁਹਾਡੇ ਬਾਪੂ ਜੀ ਦੱਸ ਰਹੇ, ਚਿਰਾਗ ਲਾਓ, ਅਰਦਾਸ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।